ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਸਿੰਘ ਸਭਾ ਗੁਰਦੁਆਰਾ ਸਾਹਿਬ ਜਾਂ ਪਹਾੜੀ ਵਾਲਾ ਗੁਰਦੁਆਰਾ ਜਿਹਨੂੰ ਕਹਿ ਦਿੰਦੇ ਇੱਥੇ Singapore ਵਿੱਚ। ਤੇ ਇਹ ਲਿਟਲ ਇੰਡੀਆ ਵਿੱਚ ਹੈਗਾ। ਲਿਟਲ ਇੰਡੀਆ ਆਏ ਹੋਏ ਸੀਗੇ ਆਪਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਆਹ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਦਾ ਨੀਚੇ ਵਾਲਾ ਗੇਟ ਆ। ਤੇ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਦਰਬਾਰ ਸਾਹਿਬ ਮੱਥਾ ਟੇਕ ਕੇ ਇੱਥੋਂ ਲੰਗਰ ਛਕਦੇ ਹੋਏ ਫਿਰ ਆਪਾਂ ਚੱਲਦੇ ਹਾਂ ਉੱਪਰ ਵੱਲ। ਇਹ ਹੈ ਬਈ ਆਪਣਾ ਸਿੰਘ ਸਭਾ ਗੁਰਦੁਆਰਾ ਦਾ ਉੱਪਰਲਾ ਗੇਟ, ਤੇ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਉਹ ਹੈਗਾ ਨੀਚੇ ਵਾਲਾ ਗੇਟ। ਤੇ ਇਹਦੇ ਸਾਹਮਣੇ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਆ ਜਾਓ ਆਪਾਂ ਤੁਹਾਨੂੰ ਪਾਰਕ ਦੀ ਸੈਰ ਕਰਾਉਂਦੇ ਹਾਂ। ਦੇਖ ਸਕਦੇ ਹੋ ਬਹੁਤ ਠੰਡੀ ਹਵਾ ਇੱਥੇ ਨਾ ਚੱਲ ਰਹੀ ਆ, ਤੇ ਹੋਰ ਬਹੁਤ ਜਾਣੇ ਬੈਠੇ ਹੋਏ ਆ। ਆਪਣੇ ਪੰਜਾਬੀ ਵੀਰ ਭਾਈ ਵੀ ਦੇਖੋ ਤੁਸੀਂ, ਉਹ ਸਾਹਮਣੇ ਆ ਰਹੇ ਨੇ ਮੁੰਡੇ। ਇਹ ਹੈ ਸਿੰਘ ਸਭਾ ਜਿਹੜਾ ਗੁਰਦੁਆਰਾ, ਉਹਦਾ ਮਾਹੌਲ, ਵਿਊ ਪਾਰਕ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਹਰਿਆਲੀ ਹੈ, ਠੰਡੀ ਹਵਾ ਚੱਲ ਰਹੀ ਆ। ਬਹੁਤ ਵਧੀਆ ਇੱਥੇ ਆਸੇ ਪਾਸੇ। ਇਹਨੂੰ ਆਪਾਂ ਪਹਾੜੀ ਵਾਲਾ ਗੁਰਦੁਆਰਾ ਹੀ ਕਹਿ ਦਿੰਦੇ ਹਾਂ, ਕਿਉਂਕਿ ਇਹ ਗਰਾਊਂਡ ਲੈਵਲ ਤੋਂ ਕਾਫੀ ਉੱਚੀ ਜਗ੍ਹਾ ਹੈਗੀ ਆ, ਕਾਫੀ ਜ਼ਿਆਦਾ ਉੱਚੀ ਆ, ਇਸ ਕਰਕੇ ਪਹਾੜੀ ਵਾਲਾ ਗੁਰਦੁਆਰਾ ਵੀ ਆਖ ਦਿੰਦੇ ਆ। ਇੱਥੇ ਕਾਫੀ ਵਧੀਆ ਥਾਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੇ ਖੇਡਣ ਲਈ ਝੂਲਾ, ਝੂਲੇ ਵਗੈਰਾ ਲੱਗੇ ਹੋਏ ਆ। ਤੇ ਜਿਵੇਂ ਜਿਵੇਂ ਆਪਾਂ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਹਾਂ ਕਿ ਬਹੁਤ ਨੀਚੋਂ ਤੱਕ ਦਾ ਵਿਊ ਹੈ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਗਾ। ਅੱਜ ਤਾਂ ਥੋੜ੍ਹੀ ਜਿਹੀ ਇੰਨੇ ਇੱਥੇ ਆਏ ਨਹੀਂ ਹੋਏ, ਜਿਹੜੇ ਲੋਕ ਘੱਟ ਆ। ਸੰਡੇ ਨੂੰ ਤਕਰੀਬਨ ਤਕਰੀਬਨ ਆਪਣੇ ਸਾਰੇ ਜਿਹੜੇ ਪੰਜਾਬੀ ਆ ਇੱਥੇ ਜ਼ਰੂਰ ਆਉਂਦੇ ਆ ਤੇ ਗੁਰਦੁਆਰਾ ਸਾਹਿਬ ਸਿੰਘ ਸਭਾ ਦੇ ਦਰਸ਼ਨ ਕਰਕੇ ਜਾਂਦੇ ਆ। ਆਹ ਤੁਸੀਂ ਵਿਊ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉੱਚਾ ਇੱਥੋਂ ਨਾ, ਕਾਫੀ ਉੱਚਾ ਹੋ ਜਾਂਦਾ ਗਾ ਜਿਹੜਾ ਵਿਊ ਤੁਹਾਨੂੰ ਦਿਖਾ ਰਹੇ ਆ।
ਤੇ ਇੱਧਰ ਬਣੀ ਹੋਈ ਆ ਗਾਰਡਨ ਕੰਟੀਨ। ਤੇ ਹੋਰ ਵੀ Singapore ਦੇ ਜਿਹੜੇ ਲੋਕ ਆ ਹਨਾ, ਜਿਵੇਂ ਤੁਸੀਂ ਆ ਦੇਖ ਸਕਦੇ ਹੋ ਪਿੱਛੇ ਆਪਣੇ, ਇਹ ਫੋਰਨਰ ਨੇ, ਆਪਣੇ ਬੱਚਿਆਂ ਲਈ ਟਾਈਮ ਪਾਸ ਹਨਾ। ਤੇ ਬਹੁਤ ਸੋਹਣਾ ਮਾਹੌਲ ਆ। ਅੱਜ ਆਏ ਸੀਗੇ, ਮੈਂ ਸੋਚਿਆ ਚਲੋ ਆਪਾਂ ਦਰਸ਼ਨ ਕਰਵਾ ਦਈਏ। ਤੇ ਜਿਹੜੇ ਵੀ ਨਹੀਂ ਘੁੰਮੇ ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਣਿਆ ਹੋਇਆ ਸਭ ਕੁਛ। ਤੇ ਬੈਠਣ ਲਈ ਸੀਟਾਂ ਵੀ ਦਿੱਤੀਆਂ ਹੋਈਆਂ, ਬੈਂਚ ਦਿੱਤੇ ਹੋਏ ਆ ਬੱਚਿਆਂ ਲਈ। ਤੇ ਬਹੁਤ ਸੋਹਣਾ ਮਾਹੌਲ ਆ, ਬਹੁਤ ਵਧੀਆ ਲੱਗਿਆ ਯਾਰ ਇੱਥੇ ਆ ਕੇ। ਤਾਂ ਤੁਸੀਂ ਵੀ ਜਦੋਂ Singapore ਆਉਂਦੇ ਹੋ ਤਾਂ ਇੱਥੋਂ ਦੇ ਦਰਸ਼ਨ ਜ਼ਰੂਰ ਕਰਨਾ, ਤੁਹਾਨੂੰ ਬਹੁਤ ਆਪਣਾਪਣ ਮਹਿਸੂਸ ਹੋਊਗਾ। ਖਾਸ ਕਰ ਸੰਡੇ, ਕਿਉਂਕਿ ਸੰਡੇ ਦਾ ਇੱਥੇ ਬਹੁਤ ਜ਼ਿਆਦਾ ਪੰਜਾਬੀ ਹੁੰਦੇ ਆ। ਸੰਡੇ ਦਾ ਆਪਣੇ ਪੰਜਾਬੀ ਹੀ ਹੁੰਦੇ ਆ ਇੱਥੇ। ਤੇ ਦੇਖਿਓ, ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਬਹਿ ਕੇ ਬੈਠਣ ਲਈ ਟਾਈਮ ਪਾਸ ਲਈ ਵਧੀਆ ਜਗ੍ਹਾ। ਤੇ ਇਧਰੋਂ ਨੀਚੇ ਤੱਕ ਆ, ਇਹ ਤੁਹਾਨੂੰ ਪੂਰਾ ਰਾਊਂਡ ਲਿਆ ਕੇ ਦਿੱਤਾ ਆਪਾਂ ਪਾਰਕ ਦਾ। ਹੁਣ ਆਪਾਂ ਆ ਗਏ ਹਾਂ ਦੂਜੀ ਸਾਈਡ, ਹੇਠਾਂ ਵਾਲੇ ਪਾਸੇ। ਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਦੇਖ ਸਕਦੇ ਹਾਂ ਇਹ ਕਾਫੀ ਉਚਾਈ ਤੇ ਆ ਗੁਰਦੁਆਰਾ ਸਾਹਿਬ ਆ ਜਿਹੜਾ। ਤੇ ਆਹ ਹੈਗਾ ਨੀਚੇ ਵਾਲਾ ਵਿਊ ਇਹਦਾ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਨਾ, ਕਾਫੀ ਉਚਾਈ ਤੇ ਦਿੱਤਾ ਹੋਇਆ। ਹਜੇ ਹਜੇ ਵੀ ਆਪਾਂ ਕਾਫੀ ਉੱਪਰ ਫਿਰਦੇ ਹਾਂ, ਕਾਫੀ ਥੱਲੇ ਤੱਕ ਹੈਗਾ ਇਹ। ਜਿਵੇਂ ਉੱਧਰ ਦੇਖ ਲਓ ਨਾ, ਉਹ ਨੀਚੇ ਤੱਕ ਹੈਗਾ ਕਾਫੀ। ਇੱਥੇ ਪੁਆਇੰਟ ਤੇ ਰੋਡ ਆ, ਕਾਫੀ ਨੀਚੇ ਤੱਕ ਹੈਗਾ। ਤੇ ਸ਼ਾਇਦ ਇਸ ਕਰਕੇ ਹੀ ਪਹਾੜੀ ਵਾਲਾ ਗੁਰਦੁਆਰਾ ਕਹਿ ਦਿੱਤਾ ਜਾਂਦਾ।
ਹਾਂਜੀ ਦੋਸਤੋ, ਫਿਰ ਇਹ ਆਪਣਾ ਗੁਰਦੁਆਰਾ ਸਾਹਿਬ ਤੇ ਉਹ ਸਾਹਮਣੇ ਜਿਹੜਾ ਪਾਰਕ ਬਣਿਆ ਹੋਇਆ, ਉਹਦਾ ਪੂਰਾ ਵਿਊ ਤੁਸੀਂ ਆਪਣੇ ਬਲੌਗ ਰਾਹੀਂ ਸਭ ਕੁਝ ਦੇਖ ਹੀ ਲਿਆ। ਤੇ ਮਿਲਦੇ ਹਾਂ ਫਿਰ ਅਗਲੇ ਬਲੌਗ ਵਿੱਚ। ਇਸੇ ਨਾਲ ਤੁਹਾਨੂੰ ਦੱਸ ਦਈਏ, ਅੱਜ ਆਪਣਾ ਵਰਕ ਪਰਮਿਟ ਤੇ ਆਇਆ ਨੂੰ ਅੱਜ ਆਪਾਂ ਨੂੰ ਵੀਹ ਦਿਨ ਹੋ ਚੁੱਕੇ ਆ Singapore ਵਿੱਚ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਡੇ ਬਾਈ ਡੇ ਤੁਹਾਡੇ ਕੋਲੇ ਬਲੌਗ ਆਉਣਗੇ। ਮਿਲਦੇ ਹਾਂ ਫਿਰ ਅਗਲੇ ਬਲੌਗ ਵਿੱਚ।